ਮੇਰੇ ਦੇਖੇ ਗਿਣਤੀ ਦੇ ਆਧਾਰ ਦੇ ਮੁਤਾਬਕ ਇੱਕ ਯੁੱਗ ਦੀ ਉਮਰ 5000 ਸਾਲ ਤੋਂ ਜ਼ਿਆਦਾ। ਬਹੁਤ ਸਾਰੇ ਵਿਚਾਰਕਾਂ ਨਾਲ ਮੇਰੀ ਗੋਸ਼ਟੀ ਹੋਈ ਹੈ ਇਸ ਸੰਬੰਧ ਵਿੱਚ, ਖਾਸ ਕਰਕੇ ਸਨਾਤਨ ਮਤ ਦੇ ਵਿਦਵਾਨਾਂ ਨਾਲ। ਮੈਂ ਦੇਖੋ, ਸ਼੍ਰੀ ਰਾਮ ਤ੍ਰੇਤਾ ਦੇ ਚ ਹੋਏ ਤੇ ਰਾਮ ਤੋਂ ਬਾਅਦ ਆਏ ਸ਼੍ਰੀ ਕ੍ਰਿਸ਼ਨ। ਇਤਿਹਾਸਕਾਰ ਕਹਿੰਦੇ ਨੇ 3500 ਸਾਲ ਪਹਿਲੇ ਹੋਏ ਨੇ ਕ੍ਰਿਸ਼ਨ ਤੇ 5500 ਸਾਲ ਪਹਿਲੇ ਹੋਏ ਸ਼੍ਰੀ ਰਾਮ। ਵਿਚਕਾਰ ਅੰਤਰਾਲ ਤੇ ਸਿਰਫ 2000 ਸਾਲ, ਇੱਕ ਤ੍ਰੇਤੇ ਚ ਹੋਇਆ, ਇੱਕ ਦੁਆਪਰ ਚ। ਲੱਖਾਂ ਸਾਲ ਯੁੱਗਾਂ ਦੀ ਉਮਰ ਹੈ, ਕਿਸ ਤਰ੍ਹਾਂ ਸ਼੍ਰੀ ਰਾਮ ਤੇ ਸ਼੍ਰੀ ਕ੍ਰਿਸ਼ਨ ਦੇ ਜਨਮ ਦੇ ਵਿੱਚ ਅੰਤਰਾਲ ਹੈ, ਜੀਵਨ ਦੇ ਵਿੱਚ ਅੰਤਰਾਲ ਹੈ ਸਿਰਫ 2000। 5500 ਸਾਲ ਪਹਿਲੇ ਹੋਏ ਨੇ ਸ਼੍ਰੀ ਰਾਮ, 3500 ਸਾਲ ਪਹਿਲੇ ਹੋਏ ਸ਼੍ਰੀ ਕ੍ਰਿਸ਼ਨ। ਰਾਜੇ ਪ੍ਰੀਸ਼ਤ ਦੇ ਨਾਲ ਦੁਆਪਰ ਦਾ ਅੰਤ ਮੰਨ, ਰਾਜੇ ਜਨਮੇਜੇ ਦੇ ਦੁਆਪਰ ਦਾ ਅੰਤ ਹੋ ਗਿਆ, ਕਲਯੁਗ ਸ਼ੁਰੂ। ਇਸ ਹਿਸਾਬ ਨਾਲ, ਕਿਉਂਕਿ ਰਾਜਾ ਜਨਮੇਜਾ ਅੰਦਾਜ਼ਨ ਕੋਈ 2.5 2.75 ਹਜ਼ਾਰ ਸਾਲ ਪਹਿਲੇ ਹੋਏ, ਪਾਂਡੂਆਂ ਦਾ ਪੜਪੋਤਰਾ, ਤੇ ਜੇ ਉਹਦੇ ਨਾਲ ਕਲਯੁਗ ਸ਼ੁਰੂ ਹੋ ਗਿਆ ਤੇ ਦੁਆਪਰ ਦੀ ਉਮਰ ਵੀ 5000 ਸਾਲ ਤੋਂ ਜ਼ਿਆਦਾ ਨਹੀਂ ਮੰਨੀ ਜਾ ਸਕਦੀ। ਕਲਯੁਗ ਦੀ ਤੇ ਇਸ ਤੋਂ ਵੀ ਥੋੜੀ ਸਮਝ। ਯੁੱਗ ਬਦਲਦੇ ਨੇ ਮਨੁੱਖ ਦੇ ਵਿਚਾਰਾਂ ਨਾਲ, ਰਹਿਣ ਸਹਿਣ ਬਦਲ ਗਿਆ, ਖਾਣ ਪਾਨ ਬਦਲ ਗਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ। ਲੋਕੀ ਕਹਿੰਦੇ ਨੇ ਸਮਾਂ ਹੋਰ ਆ ਗਿਆ, ਵਕਤ ਹੋਰ ਆ ਗਿਆ, ਯੁੱਗ ਬਦਲ ਗਿਆ। ਜਿਹੜੀ ਗੱਲ ਮਨੁੱਖ ਸਿੱਧੀ ਨਾ ਸਮਝ, ਉਹਦੇ ਨਾਲ ਫਿਰ ਮਿਥਿਹਾਸ ਜੋੜਨਾ ਪੈਂਦਾ, ਬਣਾਵਟੀ ਗੱਲਾਂ ਕਰਕੇ ਸਮਝਣਾ ਤੇ ਸਮਝਾਉਣਾ। ਇਸ ਯੁੱਗ ਦਾ ਨਾਂ ਕਲਯੁਗ ਕਿਉਂ ਪਿਆ? ਇਹ ਵਿਚਾਰ ਤੇ ਕਿਸੇ ਵਕਤ ਲੰਬੀ ਚੌੜੀ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ, ਕਿਤੇ ਦੁਬਾਰਾ ਸੰਜੋਗ ਬਣੇ। ਮਹਾਰਾਜ ਕਹਿੰਦੇ, ਜੇ ਕੋ ਸਤ ਕਹੇ ਸੋ ਛੀਜੇ, ਤਪ ਘਰ ਤਪ ਨਾ ਹੋਏ, ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲੱਖਣ ਏਹੀ। ਇਸ ਨੂੰ ਕਲਯੁਗ ਇਸ ਵਾਸਤੇ ਕਹਿੰਦੇ, ਜੇ ਕੋ ਤਪ ਕਰੇ ਸਤ ਕਰੇ ਸੋ ਛੀਜੇ। ਸਤਵਾਦੀ ਸਤ ਤੇ ਕਾਇਮ ਨਹੀਂ ਰਹਿ ਸਕੇ, ਸਚਾਈ ਤੇ ਕਾਇਮ ਨਹੀਂ ਰਹਿ ਸਕੇ। ਛਿਜੇ, ਦੋ ਦਿਨ ਸੱਚ ਬੋਲੇ, ਸਵੇਰੇ ਸੱਚ ਬੋਲੇਗਾ, ਸ਼ਾਮੀ ਝੂਠ ਬੋਲ, ਸੱਚ ਤੇ ਕਾਇਮ ਨਹੀਂ ਰਹਿ ਸਕੇ। ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਮਨੁੱਖ ਧਨ ਕਮਾਉਣ ਵਾਸਤੇ ਸਮਾਂ ਕੱਢੇਗਾ, ਧਰਮ ਵਾਸਤੇ ਨਹੀਂ, ਤਪ ਵਾਸਤੇ ਨਹੀਂ। ਇਹਦੇ ਕੋਲ ਕੋਈ ਸਮਾਂ ਨਹੀਂ ਹੈ। ਪਦਾਰਥ ਵਾਸਤੇ ਸਮਾਂ ਹੈ, ਪਰਮਾਤਮਾ ਲਈ ਨਹੀਂ। ਪਰਿਵਾਰ ਵਾਸਤੇ ਸਮਾਂ ਹੈ, ਕਰਤਾਰ ਵਾਸਤੇ ਨਹੀਂ। ਧਨ ਵਾਸਤੇ ਸਮਾਂ ਹੈ, ਧਰਮ ਵਾਸਤੇ ਨਹੀਂ। ਤਪ ਘਰ ਤਪ ਨਾ ਹੋਈ, ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲੱਖਣ। ਜਿਹੜਾ ਨਾਮ ਜਪਣ ਲੱਗ ਪਵੇ ਤੇ ਨਾਮ ਜਪਣ ਵਾਲਾ ਭੋਲਾ ਹੋ ਜਾਂਦਾ ਹੈ। ਭੋਲੇ ਤੋਂ ਮੁਰਾਦ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਸੰਤ ਭੋਲੇ ਹੁੰਦੇ ਨੇ, ਤੇ ਭੋਲੇ ਤੋਂ ਮੁਰਾਦ ਜਿਹੜਾ ਪੰਜਾਬ ਦੇ ਵਿੱਚ ਅਰਥ ਕਰਦੇ ਨੇ ਉਹ ਨਹੀਂ, ਉੱਥੇ ਤੇ ਮੂਰਖ ਨੂੰ ਭੋਲਾ ਕਹਿੰਦੇ ਨੇ ਭਈ ਇਹ ਭੋਲਾ ਹੈ, ਨਾ ਸਮਝ ਹੈ, ਸਮਝ ਨਹੀਂ। ਭੋਲਾ ਸ਼ਬਦ ਬਣਿਆ ਭਾਵਨਾ ਤੋਂ, ਭਰੋਸੇ ਤੋਂ। ਇਹਨੂੰ ਪਰਮਾਤਮਾ ਤੇ ਭਰੋਸਾ ਹੈ, ਇਹਨੂੰ ਪਰਮਾਤਮਾ ਨਾਲ ਪਿਆਰ ਹੈ, ਭਾਵੁਕਤਾ ਹੈ, ਸ਼ਰਧਾ ਹੈ। ਭਾਵਨਾ ਭਰੋਸੇ ਦੋਹਾਂ ਦੇ ਸੰਗਮ ਤੋਂ, ਦੋਹਾਂ ਦੇ ਜੋੜ ਤੋਂ ਜਿਹੜੀ ਅਵਸਥਾ ਬਣਦੀ ਹੈ, ਉਹਨੂੰ ਕਹਿੰਦੇ ਨੇ ਭੋਲਾ। ਜਿਹਦੇ ਅੰਦਰ ਇਹ ਭੋਲਾਪਣ ਨਾ ਹੋਵੇ, ਉਹਨੂੰ ਕਹਿੰਦੇ ਨੇ ਚਲਾਕ। ਚਲਾਕ ਬੰਦਾ ਕਿਸੇ ਤੇ ਭਰੋਸਾ ਨਹੀਂ ਕਰਦਾ, ਭੋਲਾ ਕਰ ਲੈਂਦਾ।